Tanda ਸਿਟੀ ਸੈਂਟਰ ਵਿੱਚ ਹੋਏ ਸਨਮਾਨ ਸਮਾਗਮ ਦੌਰਾਨ Vaid Cross Fit ਕਲੱਬ ਅਤੇ Tanda ਯੂਨਾਈਟਿਡ ਸਪੋਰਟਸ ਕਲੱਬ ਵੱਲੋਂ ਨੈਸ਼ਨਲ ਅਤੇ ਸੂਬਾਈ ਵੁਸ਼ੂ ਅਤੇ ਕਿਕ ਬਾਕਸਿੰਗ ਮੁਕਾਬਲਿਆਂ ਵਿੱਚ ਜੇਤੂ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਖੇਡ ਪ੍ਰਮੋਟਰ ਗਗਨ ਵੈਦ ਅਤੇ ਸਾਬਕਾ ਕੌਂਸਲਰ ਰਾਕੇਸ਼ ਬਿੱਟੂ ਨੇ ਹੋਣਹਾਰ ਖਿਡਾਰੀਆਂ ਦਾ ਸਨਮਾਨ ਕਰਦੇ ਹੋਏ ਆਖਿਆ ਕਿ Vaid Cross Fit ਕਲੱਬ ਦੇ ਇਹਨਾਂ ਜੇਤੂ ਖਿਡਾਰੀਆਂ ਨੂੰ ਪ੍ਰਫੁੱਲਿਤ ਕਰਨ ਲਈ ਕਲੱਬ ਵੱਲੋਂ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ। ਮੌਜੂਦਾ ਸਮੇਂ ਵੀ ਖਿਡਾਰੀਆਂ ਨੂੰ ਖੇਡ ਸਹੂਲਤਾਂ ਲਈ ਮਦਦ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਵਿੱਚ ਯੋਜਨਾਬੱਧ ਤਰੀਕੇ ਨਾਲ ਵੁਸ਼ੂ ਅਤੇ ਹੋਰਨਾਂ ਖੇਡਾਂ ਦੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਸੇਵਾਵਾਂ ਦਿੱਤੀਆਂ ਜਾਣਗੀਆਂ। ਕੋਚ ਅੰਜਲੀ ਗਿੱਲ ਨੇ ਸਨਮਾਨਿਤ ਕੀਤੇ ਗਏ ਖਿਡਾਰੀਆਂ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ। ਉਹਨਾਂ ਦੱਸਿਆ ਕਿ ਰੋਹਿਤ ਕੁਮਾਰ, ਕਸ਼ਿਸ਼ ਗਿੱਲ, ਪ੍ਰਥਮ, ਨੈਣਾ ਕੁਮਾਰੀ, ਚੰਦਰੇਸ਼ ਸ਼ਰਮਾ, ਪ੍ਰਭਜੋਤ ਕੌਰ, ਭਵਿਸ਼ਿਆ ਅਰੋੜਾ, ਜਸਮੀਤ ਕੌਰ ਸਿੱਧੂ, ਵਿਨੇ ਕੁਮਾਰ, ਆਯੂਸ਼ ਕੇ.ਸੀ. ਨੇ ਨੈਸ਼ਨਲ, ਸੂਬਾਈ ਅਤੇ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਗੋਲਡ, ਸਿਲਵਰ ਅਤੇ ਕਾਂਸੇ ਦੇ ਮੈਡਲ ਹਾਸਲ ਕੀਤੇ ਹਨ। ਅੰਜਲੀ ਨੇ ਲਗਾਤਾਰ ਖਿਡਾਰੀਆਂ ਨੂੰ ਪ੍ਰਫੁੱਲਿਤ ਕਰਨ ਲਈ ਖੇਡ ਪ੍ਰਮੋਟਰ ਗਗਨ ਵੈਦ ਦਾ ਧੰਨਵਾਦ ਕੀਤਾ। ਇਸ ਮੌਕੇ ਕੁਲਦੀਪ ਸਿੰਘ ਗਿੱਲ, ਕੌਂਸਲਰ ਆਸ਼ੂ ਵੈਦ, ਤਜਿੰਦਰ ਸਿੰਘ ਢਿੱਲੋਂ, ਬਲਰਾਮ ਪੁਰੀ, ਮੋਹਿਨ ਵੈਦ, ਗੁਰਸੇਵਕ ਮਾਰਸ਼ਲ, ਲਾਡੀ ਵੈਦ, ਗੌਰਵਦੀਪ ਸਿੰਘ ਖੱਖ, ਅਮਨ ਸੈਣੀ, ਸਾਹਿਲ ਸਚਦੇਵਾ, ਹਰਪ੍ਰੀਤ ਸਿੰਘ ਕਮਾਂਡਰ, ਸੂਰਜ ਸਹੋਤਾ ਆਦਿ ਮੌਜੂਦ ਸਨ।
ਮੇਰਾ ਨਾਮ ਅੰਜਲੀ ਗਿੱਲ ਹੈ, ਮੈਂ ਕ੍ਰੋਸਫਿਟ ਦੇ ਵਿੱਚ ਕੋਚ ਹਾਂ ਤੇ ਇਹ ਮੇਰੇ ਬੱਚੇ ਜਿਹੜੇ ਗੇਮ ਕਰਦੇ ਆ ਸਾਰੇ। ਇਹ ਸਾਡਾ ਬੱਚਾ ਪ੍ਰਥਮ, ਇਹ ਪ੍ਰਥਮ ਸਕੂਲ ਗੇਮ ਦੇ ਵਿੱਚ ਨੈਸ਼ਨਲ ਦੇ ਵਿੱਚ ਪਾਰਟੀਸਪੇਟਡ ਆ ਤੇ ਸਟੇਟ ਦੇ ਵਿੱਚ ਗੋਲਡ ਮੈਡਲਿਸਟ, ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਇਹਦਾ ਗੋਲਡ ਮੈਡਲ ਆਇਆ। ਇਹ ਰੋਹਿਤ ਕੁਮਾਰ ਸਾਡਾ ਸੀਨੀਅਰ ਪਲੇਅਰ ਆ। ਨੈਸ਼ਨਲ ਸੀਨੀਅਰ ਜਿਹੜੀਆਂ ਗੇਮਸ ਹੋਈਆਂ ਸੀ, ਉਹਦੇ ਵਿੱਚ ਇਹਦਾ ਬ੍ਰੌਂਜ਼ ਮੈਡਲ ਆ। ਖੇਡਾਂ ਵਤਨ ਪੰਜਾਬ ਦੇ ਵਿੱਚ ਇਹਦਾ ਸਿਲਵਰ ਮੈਡਲ ਆ। ਇਹ ਕਸ਼ਿਸ਼ ਗਿੱਲ, ਇਹ ਵੀ ਸਾਡਾ ਨੈਸ਼ਨਲ ਪਾਰਟੀਸਪੇਟਡ ਬੱਚਾ ਹੈ, ਜਿਹਦਾ ਨੈਸ਼ਨਲ ਦੇ ਵਿੱਚ ਬ੍ਰੌਂਜ਼ ਮੈਡਲ ਆਇਆ। ਖੇਡਾਂ ਵਤਨ ਪੰਜਾਬ ਦੇ ਵਿੱਚ ਇਹਦਾ ਸਿਲਵਰ ਮੈਡਲ ਆਇਆ। ਚੰਦਰੇਸ਼, ਇਹਦਾ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਗੋਲਡ ਮੈਡਲ ਤੇ ਨੈਸ਼ਨਲ ਪਾਰਟੀਸਪੇਟਡ ਹੈ। ਆਯੂਸ਼ ਕੇਸੀ, ਇਹ ਸਾਡਾ ਬੱਚਾ ਜਿਮ ਦੇ ਵਿੱਚ, ਸਕੂਲ ਗੇਮ ਦੇ ਵਿੱਚ ਨੈਸ਼ਨਲ ਦੇ ਵਿੱਚ ਦੂਸਰੀ ਪੋਜੀਸ਼ਨ ਹਾਸਲ ਕੀਤੀ ਇਹਨੇ ਤੇ ਪੂਰੇ ਪੰਜਾਬ ਦਾ ਨਾਂ ਇੰਡੀਆ ਦੇ ਵਿੱਚ ਰੋਸ਼ਨ ਕੀਤਾ। ਖੇਡਾਂ ਵਤਨ ਪੰਜਾਬ ਦੀਆਂ ਦੇ ਸੀਜ਼ਨ 3 ਦੇ ਵਿੱਚ ਵੀ ਇਹਦਾ ਗੋਲਡ ਮੈਡਲ ਆ। ਜਸਮੀਤ ਕੌਰ ਸਿੱਧੂ, ਇਹ ਵੀ ਸਕੂਲ ਜਿਹੜੀ ਨੈਸ਼ਨਲ ਹੋਈ ਸੀਗੀ ਸਕੂਲ ਵੁਸ਼ੂ ਦੀ, ਉਹਦੇ ਵਿੱਚ ਇਹ ਪਾਰਟੀਸਪੇਟਡ ਆ ਤੇ ਸਟੇਟ ਦੇ ਵਿੱਚ ਇਹਦਾ ਗੋਲਡ ਮੈਡਲ ਆ। ਰਣਜੀਤ ਕੁਮਾਰ ਪਾਠਕ, ਇਹ ਵੀ ਸਕੂਲ ਗੇਮ ਦੇ ਵਿੱਚ ਪਾਰਟੀਸਪੇਟਡ ਸੀਗਾ। ਨੈਣਾ ਕੁਮਾਰੀ, ਇਹ ਸਾਡੀ ਬੱਚੀ ਦੋ ਵਾਰੀ ਨੈਸ਼ਨਲ ਪਾਰਟੀਸਪੇਟਡ ਹੈ। ਸਕੂਲ ਗੇਮ ਦੇ ਵਿੱਚ ਵੀ ਨੈਸ਼ਨਲ ਦੇ ਵਿੱਚ ਗਈ ਸੀਗੀ। ਸਟੇਟ ਦੇ ਵਿੱਚ ਸਕੂਲ ਗੇਮ ਦੇ ਵਿੱਚ ਇਹਦਾ ਗੋਲਡ ਮੈਡਲ ਆ। ਖੇਡਾਂ ਵਤਨ ਪੰਜਾਬ ਦੇ ਵਿੱਚ ਵੀ ਇਹਦਾ ਮੈਡਲ ਆ।
ਪ੍ਰਭਜੋਤ ਕੌਰ, ਇਹ ਵੀ ਸਾਡੀ ਬੱਚੀ ਨੈਸ਼ਨਲ ਸਕੂਲ ਗੇਮ ਦੇ ਵਿੱਚ ਪਾਰਟੀਸਪੇਟਡ ਹੈ। ਸਟੇਟ ਦੇ ਵਿੱਚ ਇਹਦਾ ਸਕੂਲ ਗੇਮ ਦੇ ਵਿੱਚ ਗੋਲਡ ਮੈਡਲ ਆ ਤੇ ਨੈਸ਼ਨਲ ਸਬ ਜੂਨੀਅਰ ਸਾਡੀ ਹੋਈ ਸੀ ਵੁਸ਼ੂ ਦੀ, ਉਹਦੇ ਵਿੱਚ ਵੀ ਪਾਰਟੀਸਪੇਟਡ ਸੀ। ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਇਹਦਾ ਸਿਲਵਰ ਮੈਡਲ ਆ। ਮਾਨਵੀ, ਮਾਨਵੀ ਦਾ ਸਾਡਾ ਛੋਟਾ ਜਿਹਾ ਬੱਚਾ ਦੇਖੋ, ਛੋਟੀ ਜਿਹੀ ਬੱਚੀ ਹੈ। ਇਹ ਸਾਡੀ ਬੱਚੀ ਇੰਨੀ ਮਿਹਨਤੀ ਹੈ ਕਿ ਇਹ ਵੀ ਦੇਖੋ, ਸਾਡੀ ਬੱਚੀ ਨੈਸ਼ਨਲ ਦੇ ਵਿੱਚ ਪਾਰਟੀਸਪੇਟਡ ਇਹ ਵੀ ਕਰ ਚੁੱਕੀ ਹੈ ਤੇ ਸਟੇਟ ਦੇ ਵਿੱਚ ਇਹਦਾ ਬ੍ਰੌਂਜ਼ ਮੈਡਲ ਹੈ। ਸ਼ਿਵਾਂਸ਼ ਗਿੱਲ ਸਾਡਾ ਬੱਚਾ, ਇਹ ਵੀ ਨੈਸ਼ਨਲ ਪਾਰਟੀਸਪੇਟਡ ਹੈ ਤੇ ਵੁਸ਼ੂ ਗੇਮ ਦੇ ਵਿੱਚ, ਤੇ ਵੁਸ਼ੂ ਦੇ ਵਿੱਚ ਹੀ ਇਹਨੇ ਬੱਚੇ ਨੇ ਸਟੇਟ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ। ਇਹ ਸਾਡਾ ਸਭ ਤੋਂ ਛੋਟਾ ਗੁਰਸਾਂਝ, ਇਹ ਵੀ ਬੱਚਾ ਸਾਡਾ ਵੁਸ਼ੂ ਗੇਮ ਦੇ ਵਿੱਚ ਪਾਰਟੀਸਪੇਟਡ ਆ ਤੇ ਮੈਡਲ ਹਾਸਲ ਕੀਤਾ ਹੋਇਆ ਇਹਨੇ ਵੀ। ਆਦਰਸ਼, ਇਹ ਵੀ ਸਾਡਾ ਬੱਚਾ ਹਜੇ ਸਿਰਫ ਔਰ ਸਿਰਫ 8-9 ਸਾਲ ਦਾ ਬੱਚਾ ਹੈ, ਜਿਹੜਾ ਗੇਮ ਦੇ ਵਿੱਚ ਬਹੁਤ ਵਧੀਆ ਪਰਫਾਰਮੈਂਸ ਦਿੰਦਾ ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਇਹਦਾ ਮੈਡਲ ਸੀਗਾ, ਸਿਲਵਰ ਮੈਡਲ ਹੈ ਇਹਦਾ। ਤੇ ਸਟੇਟ ਦੇ ਵੁਸ਼ੂ ਜਿਹੜੀ ਹੋਈ ਸੀਗੀ, ਉਹਦੇ ਵਿੱਚ ਇਹਦਾ ਬ੍ਰੌਂਜ਼ ਮੈਡਲ ਆ। ਤੇ ਉਸ ਤੋਂ ਬਾਅਦ ਸਾਡਾ ਬੱਚਾ ਹੈਗਾ ਚੰਦਨ ਕੁਮਾਰ, ਤੇ ਇਹ ਸਕੂਲ ਗੇਮ ਦੇ ਵਿੱਚ ਜਿਹੜੀ ਹੋਈ ਸੀਗੀ, ਉਹਦੇ ਵਿੱਚ ਇਹਦਾ ਬ੍ਰੌਂਜ਼ ਮੈਡਲ ਸੀਗਾ। ਆ ਵਿਨੇ ਕੁਮਾਰ, ਇਹ ਬੱਚਾ ਸਾਡਾ ਕਿੱਕ ਬਾਕਸਿੰਗ ਖੇਡੀ ਇਹਨੇ ਵੀ, ਇਹਦੇ ਵਿੱਚ ਵੀ ਇਹਦਾ ਸਿਲਵਰ ਮੈਡਲ ਆ। ਵੁਸ਼ੂ ਗੇਮ ਵੀ ਖੇਡਦਾ ਇਹ, ਉਹਦੇ ਵਿੱਚ ਵੀ ਪਾਰਟੀਸਪੇਟਡ ਹੈ। ਰਾਹੁਲ ਨਾਗੀ, ਰਾਹੁਲ ਨਾਗੀ ਸਾਡਾ ਜਿਹੜਾ ਬੱਚਾ ਹੈ, ਇਹ ਸਕੂਲ ਗੇਮ ਦੇ ਵਿੱਚ ਸਟੇਟ ਤੱਕ ਪਾਰਟੀਸਪੇਟ ਕੀਤਾ ਇਹਨੇ ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਇਹਦਾ ਸਿਲਵਰ ਮੈਡਲ ਹੈ। Thank you.
ਅੱਜ ਬੜੇ ਮਾਣ ਦੀ ਗੱਲ ਆ ਕਿ ਸਾਡਾ ਛੋਟਾ ਜਿਹਾ ਇੱਕ ਸ਼ਹਿਰ Tanda, ਉਹਦੇ ਵਿੱਚ ਅਹੀਆਪੁਰ ਦੇ ਵਿੱਚ Vaid Cross Fit ਜਿਹੜਾ ਜਿਮ ਆ, ਉਹ ਖੋਲ੍ਹਿਆ ਗਿਆ ਆ। ਉਹਦੇ ਵਿੱਚ ਇਹ ਅੰਜਲੀ ਮੈਡਮ ਨੇ ਦੱਸਿਆ ਬੱਚਿਆਂ ਬਾਰੇ ਕਿ ਇਹ ਦੂਰ ਦੂਰ ਤੱਕ ਵੱਖ-ਵੱਖ ਸਟੇਟਾਂ ਵਿੱਚ ਬੱਚੇ ਇਹ ਖੇਡ ਕੇ ਆਏ ਆ, ਨੈਸ਼ਨਲ ਲੈਵਲ ਤੱਕ ਖੇਡ ਕੇ ਆਏ ਆ, ਪੰਜਾਬ ਦੀਆਂ ਖੇਡਾਂ ਵਿੱਚੋਂ ਇਹ ਬਹੁਤ ਸਾਰੇ ਮੈਡਲ ਲੈ ਕੇ ਆਏ ਆ। ਬੜੇ ਮਾਣ ਦੀ ਗੱਲ ਆ ਸਾਡੇ ਟਾਂਡੇ ਨੂੰ ਕਿ Vaid Cross Fit ਦੇ ਵਿੱਚ ਇਹ ਛੋਟੇ 7-8 ਸਾਲ ਦੇ ਬੱਚਿਆਂ ਤੋਂ ਲੈ ਕੇ 18-20 ਸਾਲ ਤੱਕ, 25 ਸਾਲ ਤੱਕ ਬੱਚੇ ਜਿਹੜੇ ਆ, ਉੱਥੇ ਇੰਨੀ ਮਿਹਨਤ ਕਰ ਰਹੇ ਆ। ਨਸ਼ਿਆਂ ਤੋਂ ਦੂਰ ਹੋ ਕੇ ਇਹ ਕੰਮ ਜੋ ਬੱਚੇ ਕਰ ਰਹੇ ਆ, ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਆ ਕਿ ਇਹਨਾਂ ਬੱਚਿਆਂ ਵੱਲ ਦੇਖ ਕੇ ਹਰ ਕਿਸੇ ਬੱਚੇ ਦੇ ਪੇਰੈਂਟਸ ਨੂੰ ਮੈਂ ਮੈਸੇਜ ਦਿੰਦਾ ਆ ਕਿ ਉਹ ਵੱਧ ਤੋਂ ਵੱਧ ਬੱਚਿਆਂ ਨੂੰ ਗੇਮਾਂ ਦੇ ਨਾਲ ਜੋੜਨ, ਤਾਂ ਕਿ ਬੱਚੇ ਗਾਂਹ ਨੂੰ ਵਧਣ, ਦੇਸ਼ ਦੇ ਵਿੱਚ ਤਰੱਕੀ ਕਰਨ। ਅੱਜ ਉਹਨਾਂ ਦੇ ਪੇਰੈਂਟਸ ਵੀ ਜਿਹੜੇ ਨਾਲ ਆਏ ਆ, ਬੜਾ ਮਾਣ ਮਹਿਸੂਸ ਕਰ ਰਹੇ ਆ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹੂੰਗਾ ਕਿ ਇਹਨਾਂ ਬੱਚਿਆਂ ਨੂੰ ਅਸੀਂ ਰਲ ਮਿਲ ਕੇ ਐਪਰੀਸ਼ੀਏਟ ਕਰੀਏ ਤਾਂ ਕਿ ਇਹ ਹੋਰ ਵੀ ਗਾਂਹ ਨੂੰ ਵਧਣ। ਧੰਨਵਾਦ ਜੀ।
ਪਹਿਲਾਂ ਤਾਂ ਮੈਂ ਇਹ ਕਹਿਣਾ ਸਾਰਿਆਂ ਦਾ ਧੰਨਵਾਦ ਕਿ ਅਸੀਂ ਇੱਥੇ ਖੜ੍ਹੇ ਹਾਂ। ਗਗਨ ਭਾਜੀ ਮੇਨ ਆ ਜਿਹੜੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ, ਆਸ਼ੂ ਭਾਜੀ, ਤੇ ਜਿਨ੍ਹਾਂ ਕਰਕੇ ਅਸੀਂ ਅੱਜ ਤੱਕ ਇੱਥੇ ਖੜ੍ਹੇ ਆ ਤੇ ਬੱਚੇ ਮੈਡਲ ਲੈ ਕੇ ਆ ਰਹੇ ਆ। ਸਿਰਫ ਉਹਨਾਂ ਦੀ ਇੱਕ ਸਪੋਰਟ ਆ ਜਿਨ੍ਹਾਂ ਕਰਕੇ ਅਸੀਂ ਬੱਚਿਆਂ ਨੂੰ ਵੀ ਮਿਹਨਤ ਕਰਾਉਂਦੇ ਆ ਤੇ ਬੱਚੇ ਵੀ ਅੱਗੇ ਦੀ ਓਨਾ ਹੀ ਸਾਨੂੰ ਵਧੀਆ ਨਤੀਜਾ ਦਿੰਦੇ ਆ।
ਜੀ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ, ਮੈਂ ਨੈਸ਼ਨਲ ਮੈਡਲਿਸਟ ਹਾਂ ਤੇ ਅਸੀਂ ਜਿੱਦਾਂ ਵੀ ਕਿਤੇ ਕੋਈ ਕੰਪੀਟੀਸ਼ਨ ਖੇਡ ਕੇ ਆਈਏ, ਸਾਨੂੰ ਸਿਰਫ ਗਗਨ ਭਾਜੀ, ਆਸ਼ੂ ਭਾਜੀ ਹੁਣਾਂ ਵੱਲੋਂ ਸਪੋਰਟ ਮਿਲਦੀ ਆ। ਬਾਕੀ ਸਾਨੂੰ ਚਾਹੀਦਾ ਕਿ ਬਾਕੀ ਜੋ ਵੀ ਆਪਣੇ ਟਾਂਡੇ ਦੇ ਲੋਕ ਆ, ਸਾਡੀ ਸਪੋਰਟ ਕਰਨ ਤਾਂ ਜੋ ਅਸੀਂ ਹੋਰ ਅੱਗੇ ਬਹੁਤ ਵਧੀਆ ਪ੍ਰਦਰਸ਼ਨ ਕਰ ਸਕੀਏ।